ਤੇ ਬੋਧੀ, ਬਾਹਰੋਂ ਕਾਹਤੋਂ ਆ ਗਿਆ?
ਮੈਨੂੰ ਨਹੀਂ ਭਰਾਵਾ ਪਤਾ।
ਫਿਰ ਕੀ ਦੱਸਦੇ ਆ?
ਨਾ ਭਰਾਵਾ।
ਤੇ ਨਹੀਂ ਤੇ ਪਾਣੀ ਤੂੰ ਇੱਥੋਂ ਦਾ ਪੰਜਾਬ ਦਾ ਪੀਂਦਾ ਫਿਰਦਾ, ਉੱਥੇ ਖੇਹ ਖਾਣ ਗਿਆ?
ਮੈਂ ਤਾਂਹੀਓ ਤੇ ਆ ਗਿਆ।
ਆਏ ਹਾਏ। ਨਹੀਂ ਤੇ ਤੂੰ ਆਹਨਾ 2-3 ਮਹੀਨੇ ਮੈਂ ਚੱਲ ਜਾਣਾ।
ਨਹੀਂ ਭਰਾਵਾ।
ਹਾਂ, ਨਹੀਂ ਦੱਸ ਨਾ, ਜਿਹੜੇ 3 ਮਹੀਨੇ ਰਿਹਾ ਤੂੰ ਉੱਥੇ ਕੀ ਕੀਤਾ ਈ ਉੱਥੇ? ਹੈਂ ਓਏ ਬੋਧੀ?
ਮੈਨੂੰ ਨਹੀਂ ਪਤਾ ਕੋਈ।
ਓ ਬੋਲ ਲਾ ਕੁਛ, ਕਿਉਂ ਡਰੀ ਜਾਂਦੇ ਆ? ਭਾਊ ਕਿੱਧਰ ਗਿਆ ਏ?
ਭਾਊ ਡਰਦਾ ਅੰਦਰ ਵੜ ਗਿਆ ਤੇਰੀ।
ਆ ਜਾਂਦੇ ਭੱਜ ਭੱਜ ਕੇ।
ਤੂੰ ਜਾ ਤੇ ਆਪਦੇ ਬੰਦੇ ਵੀ ਭਜਾ ਬੈਠ।
ਨਹੀਂ, ਬੰਦੇ ਨਹੀਂ ਭੱਜਦੇ।
ਤੂੰ ਇਹ ਬੰਦੇ ਵੀ ਭਜਾ ਬੈਠ।
ਨਹੀਂ, ਬੰਦੇ ਭਜਾ ਨਹੀਂ ਤੇ ਫਿਰ ਗਿਆ ਨਹੀਂ ਤੂੰ ਅੱਗੇ ਨੂੰ, ਤੂੰ ਆਹਨਾ ਮੈਂ ਚੱਲ ਜਾਣਾ।
ਜਿਹੜੇ ਨਹੀਂ, ਮੈਂ ਨਹੀਂ ਜਾਣਾ।
ਕੀ ਚੱਕਰ ਐ? ਹੈਂ?
ਭਰਾਵਾ, ਵੀਡੀਓ ਬੰਦ ਕਰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਨਵੇਂ ਵਲੌਗ ਦੇ ਵਿੱਚ। ਸੋ ਅੱਜ ਅਸੀਂ ਵਾਹਣ ਤਿਆਰ ਕਰਨ ਲੱਗੇ ਆਂ ਬਈ ਝੋਨੇ ਲਈ। ਤੇ ਗੁਰਵਿੰਦਰ ਸਿੰਘ ਜੀ ਟਰੈਕਟਰ ਜਿਹੜਾ ਉਹ ਲੈ ਕੇ ਆ ਚੁੱਕੇ ਨੇ। ਸੋ ਬਾਕੀ ਗੱਲਾਂ ਬਾਤਾਂ ਆਪਾਂ ਕਰਾਂਗੇ ਪੈਲੀ ਦੇ ਕੰਢੇ ਦੇ ਉੱਤੇ ਬਹਿ ਕੇ। ਲਓ ਜੀ। ਅੱਜ ਫਿਰ ਛੁੱਟੀ ਆ?
ਹਾਂਜੀ, ਹਾਂਜੀ, ਛੁੱਟੀ ਸਰ।
ਹਾਂ।
ਹਾਂ।
ਤੇ ਕੱਲ੍ਹ ਗਿਆ?
ਹਾਂ, ਕੱਲ੍ਹ ਗਏ ਹਾਂ। ਮੈਂ ਚੱਲ ਅੱਜ ਥਾਂ ਵਹਾ ਲਈਏ।
ਅੱਛਾ।
ਹਾਂ।
ਤੇ ਆਪਣਾ ਡਰਾਈਵਰ ਸਾਹਿਬ ਆ ਚੁੱਕੇ ਹੈਂ?
ਹਾਂਜੀ।
ਹਾਂ। ਇਹਨੂੰ ਸਮਝਾਈਏ ਕਿ ਜਿਹੜਾ ਕੰਮ ਆ ਨਾ, ਇਹ ਕੰਬਾਈਨਾਂ ਵਾਲਾ ਨਹੀਂ ਚੱਲਣਾ ਇੱਥੇ। ਇੱਥੇ ਸਿਰ ਦੇਣੇ ਪੈਣੇ, ਸਿਰ। ਹਾਂ। ਇਹ ਕਿਸੇ ਦਿਨ ਨੂੰ ਗੱਭਰੂ ਨੇ ਪੂਰਾ ਡਰਾਈਵਰ ਬਣ ਜਾਣਾ ਨਾ। ਓ ਨਹੀਂ, ਉਰੇ ਆ ਤੂੰ, ਐਵੇਂ ਨਾ ਡਰ, ਨਹੀਂ ਤੇਥੋਂ ਚਾਹ ਪੀਂਦੇ।
ਕੋਈ ਪਤਾ ਨਹੀਂ।
ਹਾਂ, ਆ ਸੋਨੀ ਵੀ ਖਾਲੀ ਡੋਲ ਲੈ ਕੇ ਆਇਆ ਤੇ।
ਉਹਨੇ ਦੁੱਧ ਲੈ ਕੇ ਆਇਆ।
ਅੱਛਾ। ਆ ਗਿਆ, ਆ ਗਿਆ, ਖੁਦ ਆਪ ਆ ਗਏ ਹੁਣ।
ਐ ਵਲੌਗ ਬਣਾਈ ਜਾ।
ਆਹ, ਇਹੋ ਕੁਛ ਕਰਨਾ ਆ। ਵੇਖੋ ਬਈ, ਹੈਂ। ਤੇ ਆ ਗਿਆ ਨਹੀਂ ਸਕੂਲੇ ਨਿੱਕਾ? ਲੈ ਜਵਾਨਾ, ਹੋ ਤਕੜਾ ਕਰੀ, ਕਰਦੇ ਕਰੀ ਖਜ਼ਾਨੇ ਭਰਪੂਰ।
ਮੈਂ ਉਹ ਸ਼ਾਹ ਦੂਜਾ ਫੇਰ ਹੀ ਹੋਣਾ।
ਅੱਛਾ, ਉਹ ਖੁਦ ਆਪ ਡਿਊਟੀ ਤੇ ਗਏ ਹੈਂ?
ਡਿਊਟੀ ਤੇ ਗਏ, ਡਿਊਟੀ ਤੇ।
ਅੱਛਾ, ਅੱਛਾ।
ਓ ਤੁਰ ਪਾ ਗਾਂਹ, ਤੁਰ ਪਾ।
ਤੈਨੂੰ ਤੇ ਆਖਿਆ ਤੂੰ ਵੀ ਵਾਹੀ ਕਰ ਲਾ, ਤੂੰ ਨਹੀਂ ਕਰਦਾ। ਤੈਨੂੰ ਪਰ ਬੱਝੀ ਤਨਖਾਹ ਆਉਂਦੀ ਆ ਤੇ।
ਨਹੀਂ, ਤਨਖਾਹ ਦੀ ਨਹੀਂ ਗੱਲ ਕੋਈ।
ਹਾਂ।
ਵਾਹੀ ਦੇ ਯਾਰ ਸਹੀ ਗੱਲ ਪੁੱਛਦਾ ਨਾ।
ਹਾਂ।
ਆ ਮੇਰਾ ਘਰ ਵਾਲਾ ਥਾਂ ਕਿੰਨਾ ਪਿਆ, ਓਦਾਂ ਪਿਆ।
ਹਾਂ।
ਤੇ ਤੇਰੇ ਵਾਂਗੂ ਕਰਨ ਨੂੰ ਮੈਂ ਵੀ ਕੁਛ ਨਹੀਂ, ਜਿੱਦਾਂ ਤੂੰ ਫੋਨ ਤੇ ਲੱਗਾ ਰਹਿਣਾ, ਇਹੋ ਹਾਲ ਸਾਡਾ ਈ।
ਹਾਂ। ਤੇ ਜਾਨਾ ਤਾਂ ਹੈਗਾ ਤੂੰ, ਆਂਹਦਾ 30-35 ਹਜ਼ਾਰ ਲੈਣਾ ਤਾਂ ਹੈਗਾ।
ਉਹ ਲੱਖਾਂ ਨਾਲ ਵੀ ਲੈ ਲਈਏ, ਜਿਹੜਾ ਕੰਮ ਜਿਹੜਾ ਕਰਨ ਵਾਲੇ ਵੀ ਕਰਨੇ ਨਾ ਤੇਰੇ। ਹਾਂ। ਤੂੰ ਲੱਖਾਂ ਨਾਲ ਲੈ ਕੇ ਵੇਖ ਲਈ ਨਾ ਸਵਾਦ।
ਅਸੀਂ ਤੇ ਸਵਾਦ ਲੈਣ ਫਿਰ ਹਜ਼ਾਰਾਂ ਦੇ ਆਉਂਦਾ ਹੈ ਨਾ।
ਉਹ ਗੱਲ ਪਰ ਇਹੋ ਸੀ, ਇਹੋ ਕੁਛ ਨਹੀਂ।
ਇਹ ਡਰਾਈਵਰ ਨਵਾਂ ਏ, ਅੱਜ ਪੈਲੀ ਵਗ ਜਾਊਗੀ ਐ ਸਾਰੀ ਦਿਹਾੜੀ?
ਵਗ ਜਾਣੀ, ਟਰੈਕਟਰ ਨਵਾਂ ਲਈਏ ਕਢਾ ਕੇ ਹੁਣ। 4x4 ਲਈਏ, ਕੋਈ ਨਹੀਂ ਇਹਨਾਂ ਦਾ ਸਵਾਦ ਫੇਰ ਆਉਂਦਾ। 17 ਹਲ ਛੱਡੇ ਹੋਣ ਤੇ ਕਿਤੇ ਤਿੰਨ ਚਾਰ ਵਾਲਾ ਮੱਲੇ ਇੱਧਰੋਂ।
ਨਹੀਂ ਤੇ ਤੇਰੇ ਹਿਸਾਬ ਨਾਲ ਪੈਲੀ ਅੱਜ ਵਾਹ ਲੂ ਕਿ ਨਹੀਂ? ਆਵੇ ਗੱਭਰੂ ਇੱਕ ਹੋਰ, ਟਰਾਂਸਪੋਰਟ ਕੰਪਨੀ ਦਾ ਮਾਲਕ ਖੁਦ ਆਪ ਆਏ ਆ। ਉਤਰਿਆ ਓਏ, ਆ ਜਾ ਓਏ, ਆ ਜਾ, ਆ ਜਾ। ਉਤਰਿਆ, ਕੀ ਲੈ ਆਇਆ ਏ? ਕਿੱਥੋਂ? ਕੰਤੇ ਤੋਂ? ਹਾਂ, ਕਿੱਥੋਂ ਲੈ ਆਇਆ ਏ? ਕਿਉਂ ਮੰਗਿਆ ਅੱਜ? ਪੈਲੀ ਵਾਹ ਲੂ ਕਿ ਨਹੀਂ ਇਹ? ਨਹੀਂ, ਮੈਨੂੰ ਵੀ ਮੁਸ਼ਕਿਲ ਲੱਗਣ ਡਿਆ। ਤੇ ਆਹ ਮੁੰਡੇ ਦਾ ਟਰੱਕ ਆ, ਆਹ ਵਾਲੇ ਦਾ। ਤੇ ਦੂਜਾ, ਇਹ ਦੂਜਾ ਖੜਦਾ ਘੱਟ ਟਰੱਕ ਹੋਣਾ, ਕਿਉਂਕਿ ਇਹਦਾ ਵਿਆਹ ਹੋ ਗਿਆ ਨਾ, ਹੁਣ ਛੇਤੀ ਆ ਜਾਂਦਾ ਏ। ਇਹਦੇ ਬਾਰੇ ਤੁਹਾਡੇ ਕੀ ਵਿਚਾਰ ਆ? ਓਏ, ਉਹਨੂੰ ਆ ਲੈਂਦਾ ਕੋਈ ਨਹੀਂ। ਇਹਦੇ ਬਾਰੇ ਕੀ ਵਿਚਾਰ ਤੁਹਾਡੇ? ਦੱਸਦਾ ਨਹੀਂ।
ਮੈਨੂੰ ਪਤਾ।
ਲੈ।
ਇਹ ਦੀ ਜੋਦਾ
ਟਰੱਕ ਚਲਾਉਂਦਾ ਏ।
ਨਹੀਂ, ਨਹੀਂ।
ਹਾਂ, ਇਹਦਾ ਨਾ ਪਿਛਲੇ ਸਾਲ ਵਿਆਹ ਕਰਤਾ ਮੁੰਡੇ ਦਾ, ਆਹ ਵਾਲੇ ਦਾ, ਆਹ ਜਿਹੜਾ ਖਲੋਤਾ। ਤੇ ਇਹ ਹੋ ਗਿਆ ਮੰਨ ਲਓ ਲੰਡਰ ਹੁਣ। ਇਹ ਸਾਨੂੰ ਆਂਹਦਾ ਸੀ ਤੁਹਾਡਾ ਨਹੀਂ ਜੀਅ ਲੱਗਦਾ, ਤੇ ਹੁਣ ਤੂੰ ਦੱਸ ਤੇਰਾ ਜੀਅ ਲੱਗਦਾ ਭਲਾ?
ਮੈਂ ਜਾਂਦਾ ਈ ਆਂ।
ਕਿੱਥੇ ਜਾਣਾ ਤੂੰ? ਅਜੇ ਪਰਸੋਂ ਚੌਥ ਤੂੰ ਇੱਥੇ ਆ। ਆਪਾਂ ਲਿਆਉਣੇ ਆ ਦੂਜਾ 4x4। ਆਵੇ ਵੀਰ ਆਪਣੇ, ਆ ਇਹਦੇ ਨਾਲ ਸਾਂਝਾ ਲਾਉਣਾ, ਆਹ ਵਾਲਾ ਵੀਰ ਨਹੀਂ ਆਪਣਾ, ਆਹ ਵਾਲਾ ਚਾਰਜਿੰਗ ਸਕੂਟਰੀ ਵਾਲਾ ਵੀਰ ਆ। ਹਾਂ, ਇਹਦੇ ਨਾਲ ਸਾਂਝਾ ਲਿਆਉਣਾ ਆਪਾਂ। ਇਹ ਖੁਦ ਮੁਖਤਿਆਰ ਗੁਰਜੰਟ ਸਿੰਘ ਖਾਰਾ ਆਪ ਚਾਰਜ ਵਾਲੀ ਸਕੂਟਰੀ ਤੇ ਪਾਉਣ ਪਹੁੰਚੇ ਆ। ਤੇ ਇਹਨਾਂ ਤੁਹਾਨੂੰ ਪਤਾ ਹੀ ਆ ਇਹਨਾਂ ਦੇ ਗੰਦ ਦਾ।
ਇਹ ਉਹ ਦੀ ਆਂਦਾ ਈ।
ਕੌਣ?
ਉਹ ਦੀ।
ਕੀ ਆਂਦਾ?
ਉਹ ਚੱਲਿਆ ਈ।
ਇਹ ਚੱਲਿਆ ਓਏ।
ਮੈਂ ਚੱਲਿਆ ਡੇਅਰੀ ਤੇ।
ਸਾਲਾ ਘੋੜੇ ਮੂੰਹ ਡੇਅਰੀ ਤੇ ਭੱਜਾ ਫਿਰਦਾ, ਕਿਲੋ ਦੁੱਧ ਨਹੀਂ ਆ ਤੇ ਤਿੰਨ ਡੇਅਰੀਆਂ ਤੂੰ ਘੁੰਮ ਆਇਆ ਏਂ। ਤੈਨੂੰ 100 ਰੁਪਏ ਲੀਟਰ ਤੇ ਨਹੀਂ ਮਿਲਣਾ ਹੁਣ। ਰੇਡ ਸਾਹਿਬ ਗਏ ਨਹੀਂ ਜੀ ਅੱਜ?
ਜਾਣਾ ਏ, ਪੇਰੈਂਟਸ ਮੀਟਿੰਗ ਅੱਜ ਸਕੂਲੇ।
ਅੱਛਾ।
ਹਾਂਜੀ।
ਕੌਣ ਕੌਣ ਜਾ ਰਿਹਾ ਫਿਰ ਪੇਰੈਂਟਸ ਮੀਟਿੰਗ ਤੇ? ਮੰਮੀ ਨੂੰ ਨਾਲ ਖੜਨਾ ਈ?
ਕੋਈ ਪਤਾ ਨਹੀਂ।
ਹਾਂ, ਯਾਰ ਦਾਦੀ ਨੂੰ ਲੈ ਜੀਂ ਇੱਕ ਵਾਰੀ, ਕੁੱਤੇ ਕੁੱਤੇ ਕਰਕੇ ਆਵੇਂ ਉੱਥੇ ਕਰੀ।
ਉਹ ਨਹੀਂ, ਉਹ ਗਈ ਹਰਜੀਤ ਕੇ ਖੇਤ।
ਹੈਂ?
ਹਰਜੀਤ ਕੇ ਖੇਤ ਗਈ।
ਅੱਛਾ।
ਉਹਨੇ ਸੁਨੇਹਾ ਘੱਲਿਆ ਵੀ ਲੀੜੇ ਬਣਾ ਕੇ।
ਠੀਕ ਹੈ ਜੀ।
ਰੱਖੇ ਆ ਸੋਨੂ ਦੀ ਮਾਂ ਨੇ।
ਹਾਂ।
ਲੀੜੇ ਬਣਾ ਕੇ ਰੱਖੇ, ਤੇਰੇ ਲਈ ਲੈ ਜਾ।
ਅੱਛਾ। ਸੋ ਸੁਨਿਆਰੇ ਦੀ?
ਹੈਂ? ਉਹ ਸੋਨੂ।
ਹਵੇਲੀ ਵਾਲੇ ਦੀ?
ਹਾਂ।
ਅੱਛਾ।
ਤੁਹਾਡੇ ਪ੍ਰੇਮ ਹੋਣਾ ਆਵੇ ਤੇ।
ਡਾਕਟਰ ਸਾਹਿਬ, ਪੇਪਰ ਕੀਤਾ ਜੇ ਕੋਈ ਕਿ ਨਹੀਂ?
ਪੇਪਰ ਤੇ ਕੀਤੇ ਆ, ਵੇਖੋ ਕੀ ਬਣਦਾ।
ਅੱਛਾ।
ਭਾਊ, ਤੂੰ ਵੀ ਗਿਆ ਸਕੂਲੇ ਕਿ ਨਹੀਂ ਵੈਸੇ?
ਮੈਂ ਗਿਆ।
ਕਿੰਨੇ ਕੁ ਦਿਨ?
ਗਿਆ 6 ਕੁ ਮਹੀਨੇ।
6 ਕੁ ਮਹੀਨੇ? ਓਏ ਸਿੱਧਾ ਹਿਸਾਬ ਕਰਤਾ ਉਹਨਾਂ ਨੂੰ।
ਸਿੱਧਾ।
ਹਾਂ।
ਉਹ ਟੈਂਕੀ ਨਹੀਂ ਪਈ ਹੁੰਦੀ ਆਪਣੇ ਸਕੂਲੇ?
ਅੱਛਾ।
اوتھے۔
ਉਹ ਚੱਕੀ ਲਾਗੇ?
ਆਹੋ।
ਹਾਂ।
تے اوہدے وچ وڑ کے بہہ رہنا۔
اچھا۔
جدوں چھٹی ہونی گھر نوں آ جانا۔
ہاں۔ تے گولیاں کاہدیاں کھان لگا ہن؟
گولیاں نا گڑبڑ جیہی سویر دی ڈھڈ چ۔
کتے ویکھیں بھلا۔
نہیں، نہیں۔
ہاں۔ تے ڈاکٹر تاں تہاڈے گھر دا، تے توں ایویں گولیاں کھادی جانا۔
ڈاکٹر آپ ایتھوں دوائی لیاؤندا، اوتھوں تھوڑا لیاؤندا۔
تے توں لیا دیا کر، ہاں، دسدا نہیں آ۔
اوتھوں ای لیا کے دینا۔
اچھا اے۔ لیا کے دئی دی ہوندی دوائی تے۔ ہاں، کردے نکا نکا کری چاہ۔
سکھ لے توں وی، گھٹا پوا لا۔
ہاں، توں وی جاچ سکھ گھٹا پواؤن دی کہ نہیں؟ ہاں۔ ہاں، ایہہ تے آپاں تہانوں ساریاں نوں جاچ سکھا دینی اک واری۔
بس کر۔
نہیں، نہیں، بس اینی چاہ اسیں کی کرنی۔
منگے نوں پیا دینی۔
آ جاؤگا منگا کہ منگا بیٹھا نال ٹریکٹر چڑھ کے۔ کی آہنا؟
تیرا جیہڑا کم اے اوہ بنا تے لے۔
ہاں۔ بودھی باہر نہیں گیا اوئے؟
جا بھراوا۔
کیوں، کی ہویا ای؟
میری ویڈیو پا پو دے۔
لے۔ نہیں تے کی کہیا، باہر نہیں گیا؟ بودھی باہروں کاہتوں آ گیا؟
مینوں نہیں بھراوا پتا۔
فیر کی دسدے آ؟
نہ بھراوا۔
تے نہیں تے پانی توں ایتھوں دا پنجاب دا پیندا پھردا، اوتھے کھیہ کھان گیا؟
میں تاہیوں تے آ گیا۔
آئے ہائے۔ نہیں تے توں آہنا 2-3 مہینے میں چل جانا۔
نہیں بھراوا۔
ہاں۔ نہیں دس نا، جیہڑے 3 مہینے رہیا توں اوتھے کی کیتا ای اوتھے؟ ہیں اوئے بودھی؟
مینوں نہیں پتا کوئی۔
او بول لا کچھ، کیوں ڈری جاندے آ؟ بھاؤ کدھر گیا اے؟
بھاؤ ڈردا اندر وڑ گیا تیری۔
آ جاندے بھج بھج کے۔
توں جا تے آپدے بندے وی بھجا بہنا۔
نہیں، بندے نہیں بھجدے۔
توں ایہہ بندے وی بھجا بہنے۔
نہیں، بندے بھجا۔
جیہڑے
نہیں تے فیر گیا نہیں توں۔ کیہڑے بھالے دی؟
بھالا سرپنچ۔
کرسیاں دوجا بھالا جیہنوں ایہہ کرن ڈیاں، جو کرن ڈیاں۔
آئے ہاں، تے لے بھالے دی صفت کیتی اوہ چ، کوئی ماڑی تھوڑی گل کیتی۔ ایہہ منگے نوں اتار لیاؤ۔
پی لئی دوجا ویر؟
اسیں تے پی لئی چاہ تے۔ آہ منڈے نوں سدیا آپاں سپیشل طور تے آ بائی۔ ایہہ دبئی دی گھاٹیاں نوں آہندے چھالاں ਮਾਰ کے آیا ایہہ گبھرو۔ کوئی نہیں، لے آؤنے آ۔ کرا نا ٹینکی فل ہونے آ کری۔ ہے نا مودی؟ پتا نہیں ایہنوں کی بیماری پئی آ وے، ہیں۔ جدوں دوپہراں چڑھدیاں کھٹی کھٹی بھا ماردی آ، ہیں۔ تے جدوں ہو جاندی آ سویر تے ہری ہری دکھائی دیندی آ۔ ایدھر تے بہتا ای کم خراب ہو گیا بئی، بہت کم خراب آ ایدھر۔
ਇਹ 'ਚ ਕਰ ਦੇ 20 ਕੁ ਲੀਟਰ। ਆਹੋ। ਪਿਆ ਦੀਏ ਇਹਨੂੰ, ਪਤਾ ਲੱਗੇ ਕਿਤੇ ਮਾਲਕ ਬੜੇ, ਮਤਲਬ ਰਿਚ ਬੜੇ ਆ, ਹੈਂ। ਇਕੱਠਾ ਇਹ 'ਚ ਲੀਟਰ ਕੁ ਪਾ ਦੇਣਾ ਆਪਾਂ। ਹੈਂ, ਉਹ ਬੀਬੀਆਂ ਤੁਰੀਆਂ ਫਿਰਦੀਆਂ ਜਾਪਦੀਆਂ ਬਾਊ ਮਿਲਖਾ ਸਿੰਘ ਰੋਣ ਆਈਆਂ ਹੋਣ, ਹੈਨਾ? ਕਿਉਂ ਮੰਗਿਆ? ਬੋਲ ਲਾ ਕੁਛ ਤੂੰ ਵੀ।
ਇੱਥੇ ਕਾ ਸਰ।
ਇਹ ਸਾਰਾ ਕੁਛ ਪਾਣਾ ਨਾਲ ਨਾਲ ਹੀ।
ਹੱਥ ਰੱਖ ਇਹਨੂੰ।
ਹੱਥ ਰੱਖੂੰ, ਕੋਈ ਨਹੀਂ।
ਬੇਗ ਨੂੰ, ਬੇਗ ਨੂੰ।
ਕੋਈ ਨਹੀਂ। ਅੱਜ ਇਹਨੂੰ ਟਰੈਕਟਰ ਨੂੰ ਪਤਾ ਲੱਗਣਾ ਕਿ ਮਾਲਕ ਵਾਕਈ ਬੜੇ ਅਮੀਰ ਆ ਜੀ। ਇਕੱਠਾ ਹੀ ਪਾ ਲੱਗੇ 20 ਲੀਟਰ। ਹੈਂ?
ਰੇਤ ਬੜੀ ਇਹਨੂੰ ਕਰੀ। ਆ ਦੇ ਮਾੜਾ ਪਰਨਾ।
ਉਹ ਉੱਡ ਕੇ ਪੈ ਗਈ ਨਾ ਸਵਾਹ ਉੱਥੋਂ ਰਾਹ 'ਚ ਆਉਂਦਿਆਂ।
ਨਹੀਂ, ਸਵਾਹ ਨਹੀਂ, ਰੇਤ ਆ।
ਰੇਤ ਆ?
ਤੇ ਪੈਰ ਤੇ ਰੱਖੋ ਨਾ, ਪੈਰ ਵਿਚਲੇ ਤੇ, ਮੋਟਾ ਹੈ।
ਬੜਾ ਸੁਣਿਆ ਕਿ ਸਰਕਾਰੀ ਮੁਲਾਜ਼ਮ ਕਿਸੇ ਦੇ ਆਖੇ ਨਹੀਂ ਲੱਗਦੇ, ਪਰ ਨਹੀਂ, ਸੁੱਖੇ ਵੀਰ ਨੇ ਤੇ ਸਾਰੇ ਭਰਮ ਭੁਲੇਖੇ ਉਦੋਂ ਦੂਰ ਕਰ ਜਦੋਂ ਟਰੈਕਟਰ ਦੀ ਸਹਾਇਤਾ ਦੇ ਨਾਲ ਗੱਭਰੂ ਪੰਜਾਬੀ ਚੜ੍ਹ ਗਿਆ ਖੰਭੇ ਦੇ ਉੱਤੇ ਜੰਪਰ ਲਾਉਣ ਵਾਸਤੇ। ਸੋ ਬਹੁਤ ਬਹੁਤ ਧੰਨਵਾਦ ਸੁੱਖੇ ਵੀਰ ਦਾ, ਕਿਉਂਕਿ ਪਾਣੀ ਦੀ ਬਹੁਤ ਲੋੜ ਸੀ, ਪਨੀਰੀ ਭਰਨ ਵਾਲੀ ਸੀ। ਸੋ ਇਸ ਤਰ੍ਹਾਂ ਹੋ ਜਾਂਦੀ ਇਸ ਵਲੌਗ ਦੀ ਸਮਾਪਤੀ। ਮਿਲਾਂਗੇ ਇੱਕ ਹੋਰ ਤੇ ਵਧੀਆ ਵਲੌਗ ਦੇ ਨਾਲ। ਤਦ ਤੱਕ ਲਈ ਹੱਸਦੇ ਵਸਦੇ ਤੇ ਇਦਾਂ ਹੀ ਸਪੋਰਟ ਕਰਦੇ ਰਹੋ। ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਦਾ ਬਟਨ ਜ਼ਰੂਰ ਨੱਪਣਾ।
ਫੋਨ ਕਰੂਗਾ ਹੀ।
ਤਦ ਤੱਕ ਲਈ ਗੁੱਡ ਬਾਏ।